ਇੱਕਠੇ ਦੀ ਗੱਲ ਕਰੀਏ ਤਾਂ ਫੇ ਕਿਲੋ ਦੇ 1.5 ਕਿਲੋ ਪੀ ਗਏ ਹੋਣੇ ਆ ਆਪਣੇ 30 30 40 40 ਕਿੱਲੇ ਖਾ ਗਏ ਆ ਤਾਂ ਆਪਾਂ ਤੇ ਫੇ 1 ਕਰੋੜ ਰੁਪਈਆ ਕਹਿਣੇ ਜਦੋਂ ਮੇਰੇ ਬੇਟੇ ਦਾ ਮਤਲਬ ਦਾ ਬਰਥ ਹੋਣ ਵਾਲਾ ਸੀ ਉਦੋਂ ਲਾਇਆ ਵਾਹ ਕਿਲੋ ਵਾਰੇ ਹਿਸਾਬ ਨਾਲ ਤੇ ਪੀ ਗਏ ਹੋਣੇ ਆ ਥੋੜਾ ਥੋੜਾ ਕਰਕੇ ਜੇ ਇਕੱਠੇ ਦੀ ਗੱਲ ਕਰੀਏ ਤਾਂ ਫੇ ਕਿਲੋ ਦੇ 1.5 ਕਿਲੋ ਪੀ ਗਏ ਹੋਣੇ ਆ ਮਕੀਕਾ ਦੀ ਲਾਲਚ ਨਹੀਂ ਕੀਤਾ ਉਦਾਂ ਮੈਂ ਪੀਨੇ ਰਹਿਆ ਲਿਮਟ ਨਾਲ ਪੀਨੇ ਰਹਿਆ ਕਦੀ ਲਾਲਚ ਨਹੀਂ ਕੀਤਾ ਕਿੰਨੇ ਰੁਪਏ ਬਣ ਕੀਤੇ ਹੁੰਦੇ ਨੇ ਲੱਖਾਂ ਕਰੋੜਾ ਕੀਤੇ ਹੀ ਹੁੰਦੀ ਹੈ ਭਾਈ ਹਰ ਇੱਕ ਨੇ ਕੀਤੇ ਆ ਪਰ ਲੋਕੀ ਵੀ ਆਪਣੇ 30 30 40 40 ਕਿਲੇ ਖਾ ਗਏ ਆ ਤਾਂ ਆਪਾਂ ਦੇ ਫੇਰ 1 ਕਰੋੜ ਰੁਪਏ ਕਹਿੰਨੇ ਆ ਮੇਰੇ ਮੇਰੇ ਯਾਰ ਦੋਸਤ ਹੀ ਆ ਜਿਨ੍ਹਾਂ ਨੇ ਆਪਣੇ ਨਾਲ ਜ਼ਮੀਨਾਂ ਨੂੰ ਨਾ ਵੇਚੜੀਆਂ ਵਾ ਕਰੋੜਾਂ ਅਰਬਾਂ ਜਿਹੜੀਆਂ ਜ਼ਮੀਨਾਂ ਉਹ ਲੋਕਾਂ ਨੇ ਤੁਮਾਜੀ ਢਾਤੀਆਂ ਆ ਪਰ ਫੇਰ 1 ਕਰੋੜ ਕਹਿੰਨੇ ਆ ਇਹ ਅਜਾ ਉਹਦਾ ਕਿਤੇ ਤੁਹਾਨੂੰ ਤਾਂ ਲੈ ਗਏ ਇਹ ਇਨੀ ਬਾਜੀ ਪਤਾ ਸਾਨੂੰ ਤੇੰਬਰਸਰ ਤੱਕ ਪਤਾ ਵਾ ਜਾਂ ਹਾਡੇ ਕੈਂਪ ਤੱਕ ਪਤਾ ਵਾ ਬਾਕੀ ਨਹੀਂਾਨੂੰ ਪਤਾ ਹੁਣ ਕੀ ਮੰਗੇ ਚਹਿਰਾ ਬਸ ਭਾਈ ਛੱਡਨਾ ਵਾ ਬਸ ਆਪਣੇ ਮੁੰਡੇ ਨੂੰ ਸਟੈਂਡ ਕਰਨਾ ਪੜਾਣਾ ਲਗਾਣਾ ਵਾ ਬਸ ਇੱਕੜੀ ਕੁੜੀ ਹੈ ਤੁਹਾਡੇ ਕੱਕੇ ਕਿਦਾਂ ਸੰਪਰਕ ਚਾਹੀਦਾ ਇਦਾਂ ਯਾਰ ਦੋਸਤ ਰੇ ਤੁਹਾਡੀਏ ਯਾਰ ਦੋਸਤ ਕਹਿੰਦਾ ਕਿ ਇਹਦਾ ਰਿਸ਼ਤਾ ਹੋ ਗਿਆ ਵਾ ਛੱਡ ਭਰਾ ਹੁਣ ਸਾਜੀ ਛੱਡੋ ਇਹਦਾ ਰਿਸ਼ਤਾ ਹੋ ਗਿਆ ਵਾ ਨਾ ਕਰੋ ਮੈਂ ਕਹ ਇੱਕ ਵਾਰੀ ਮਲਾਲੇ ਬਾਅਦ ਜੋ ਜਦੋਂ ਉਹਦੀ ਮਰਜ਼ੀ ਆਈਗੀ ਉਦਾਂ ਕਰ ਲਾਂਗਾ ਉਹ ਰੱਬ ਦੀ ਰੋ ਮੇਰੀ ਹੀ ਕਿਰਪਾ ਹੈ ਆਪਣੀ ਦਾ ਚਲੋ ਪੈਸੇ ਤੇ ਲੈਰੀ ਗਲਤ ਕੰਮ ਵੀ ਨਹੀਂ ਕਰਦੇ ਹਿੰਦੋਂ ਜਿਰੋ ਨਵਾਂ ਨਵਾਂ ਮਿਲਿਆ ਨੂੰ ਉਰਵਮ ਆਪਣੇ ਦੋਸਤ ਨੂੰ ਭੇਜਿਆ ਉੱਥੇ ਹੋਟਲ ਚਾਈ ਮੈਂ ਕਹ ਜਾਂਦੀ ਦਾ ਛੱਲਾ ਲੈ ਕੇ ਆਇਆ ਇਹਨੂੰ ਪਵਾਤਾ ਨਾਲ ਹੀ ਮੈਂ ਉੱਥੇ ਲਈ ਇਹ ਫਿਰ ਕਿਨੇ ਕਦਮ ਨੂੰ ਚੜ ਗਈ ਉਹ ਇਹ ਤਾਂ ਵਿਆਹ ਤੋਂ ਬਾਅਦ ਜਦੋਂ ਗੁੜੀਆ ਹੋ ਗਈ ਉਸ ਤੋਂ ਬਾਅਦ ਜਦੋਂ ਵੱਡੀ ਕੁੜੀ ਆ ਜਿਹੜੀ ਉਹ ਹੋ ਗਈ ਉਸ ਤੋਂ ਬਾਅਦ ਚੱਲੂ ਕੀਤਾ ਇਹਨੇ ਹੁਣ ਕਿੰਨਾ ਚਿਰ ਉਹ ਕੋਲ ਲਾਜ ਕਰਾ ਰਿਹਾ ਇੱਥੇ ਇਹਨੂੰ 15-16 ਦਿਨ ਹੋ ਗਏ ਆ ਜੀ ਹੁਣ ਤੇ ਜੀਵ ਵਾਲੀ ਗੋਲੀ ਵੀ ਛੱਡਤੀ ਐ ਜਿਹੜੀ ਜੀਤ ਲਈ ਗੋਲੀ ਦਾ ਰੱਖਦੇ ਨਾ ਮਨ ਨਾਲ ਮਨ ਮਾਰ ਬਣਾ ਲਿਆ 2012 ਚਾੜਾ ਵਿਆਹ ਹੋਇਆ ਸੀਗਾ ਕਰ ਦਿੱਤਾ ਜਦੋਂ ਮੇਰੇ ਬੇਟੇ ਦਾ ਮਤਲਬ ਦਾ ਬਰਥ ਹੋਣ ਵਾਲਾ ਸੀ ਉਦੋਂ ਲਾਇਆ ਬਸ ਸਰ ਵਾਈਕਲ ਪੈਨ ਤੋਂ ਮੈਂ ਸ਼ੁਰੂ ਕੀਤਾ ਸੀਗਾ ਕਿ ਮੇਰੀ ਪੇਨ ਠੀਕ ਹੋ ਜਾਵੇ। ਉਸ ਤੋਂ ਬਾਅਦ ਜਦੋਂ ਮਤਲਬ ਲੇਬਰ ਪੇਨ ਹੁੰਦੀ ਆ ਮੈਂ ਤਦ ਮੈਂ ਲਗਾ ਕੇ ਤੇ ਫਿਰ ਮਤਲਬ ਡਿਲਵਰੀ ਕਰਵਾਨ ਗਈ ਹਸਪੀਟਲ। ਮੈਂ ਸਵੇਰੇ ਸ਼ਾਮ ਤੇ ਰਾਤੀ ਤਿੰਨ ਟਾਈਮ। ਇਹਨਾਂ ਨੇ ਆਪਣੀ ਕੋਈ ਨਹੀਂ ਕੀਤੀ ਰੋਕਿਆ ਇਹਨਾਂ ਨੇ ਬੜਾ ਬੋਲਦੇ ਨਹੀਂ ਕਿ ਇਹ ਇੰਜੈਕਟ ਕਰਦੇ ਹੀ ਤੇ ਮੈਂ ਆਪਣੀ ਤੇ ਲੌਂਦੀ ਇਹ ਮੈਨੂੰ ਕਹਿੰਦੇ ਹੁੰਦੇ ਕਿ ਤੂੰ ਉਹ ਮਤਲਬ ਬਾਥਰੂਮ ਚ ਚਲ ਜਾ ਜਾਂ ਕਿ ਤੇ ਚਲ ਜਾ ਜਾ ਇਹ ਚਲ ਜਾਂਦੇ ਹੁੰਦੇ ਜਾਂ ਮੈਂ ਚਲ ਜਾਂਦੀ ਨਹੀਂ ਉਦਾਂ ਹੀ ਮਤਲਬ ਕਿ ਇੱਕ ਦੂਜੇ ਦੇ ਸਾਹਮਣੇ ਨਹੀਂ ਅਸੀਂ ਕਦੀ ਵੀ ਲਾਇਆ ਹਾਂਜੀ ਕਿੰਨਾ ਨਸ਼ਾ ਪਿਆ ਹੁੰਦਾ ਸਰ ਕੋਈ ਨੀਤੀ ਨਹੀਂ ਕਿ ਇਹ ਕਿੰਨਾ ਕਿੰਨਾ ਘਟਾ ਵੀ ਇਹ ਸਾਰਾ ਗਵਾ ਲਿੱਤਾ ਥਾ ਵਾ ਗਾਂ ਬੱਚਿਆਂ ਵਾਸਤੇ ਕੋਸ਼ੇ ਵੀ ਨਹੀਂ ਛੱਡਿਆ ਕਿ ਜਿਹੜਾ ਸਾਡੇ ਬੱਚੇ ਕੱਲ ਨੂੰ ਸੋ ਕਿ ਜ਼ਿੰਦਗੀ ਜੀਏ ਇਸੇ ਕਰਨ ਤੇ ਹੁਣ ਇਹੇ ਹੀ ਕਿੰਨੇ ਆ ਕਿ ਬਸ ਇੰਹ ਟਣਾਵਾ ਹਟ ਗਏ ਆ ਕੁਛ ਹਟ ਹੌਲੀ ਹੌਲੀ ਹਟ ਜਾਣਗੇ ਕੋਸ਼ਿਸ਼ ਕਰਾਂਗੇ ਹਟਣ ਦੀ ਪਰਵਾਸ ਪਤਾ ਹੈ ਹਾਂਜੀ ਮੰਮਾ ਨੂੰ ਪਤਾ ਹੈ ਇਹਦੇ ਸੱਸ ਨੂੰ ਪਤਾ ਹੈ ਹਾਂਜੀ ਉਹਨਾਂ ਨੇ ਕੁਛ ਨਹੀਂ ਕੀਤਾ ਬੜਾ ਰੋਕਿਆ ਉਹਨਾਂ ਨੇ ਸਰ ਉਹਨਾਂ ਨੇ ਤਾਂ ਬੜਾ ਪਿਆਰ ਨਾਲ ਵੀ ਸਮਝਾਇਆ ਕਿ ਤੇਰੇ ਪੇਕੇ ਵੀ ਇੱਥੇ ਆ ਕਿ ਕਿੱਦਾਂ ਤੂੰ ਹੈਂਡਲ ਕਰੇਂਗੀ ਕਿ ਤੇ ਫਿਰ ਜਦੋਂ ਸਾਰਿਆਂ ਨੂੰ ਸਰਪਤਾ ਲੱਗ ਗਿਆ ਤਾਂ ਫਿਰ ਉਹ ਅਗਲੇ ਕਹਿੰਦੇ ਕਿ ਇੱਥੇ ਨਹੀਂ ਮੰਨਣਾ ਸਾਡੇ ਘਰ ਨਹੀਂ ਮੰਨਣਾ ਸਾਡੇ ਬੱਚਾ ਤੇ ਵੀ ਗਾਂ ਸਰਪੇਂਦਾ ਆ ਤੇ ਬਸ ਹੁਣ ਇਹੀ ਇਹੀ ਕਹਿੰਦੇ ਆ ਜਦੋਂ ਵੀ ਆਪਾਂ ਫੋਨ ਕਰਦੇ ਆ ਕਿ ਬਾਹਰ ਹੀ ਕਿਤੇ ਮਰ ਜੀਓ ਜੇ ਨਹੀਂ ਠੀਕ ਹੋਣਾ ਤੇ ਬਸ ਹੁਣ ਇਹੀ ਇਹੀ ਕਹਿੰਦੇ ਹੁਣ ਮੰਨ ਚਾਹੀਦਾ ਰਿਹਾ ਵਾ ਕਿ ਆਪਾਂ ਠੀਕ ਹੋਣਾ ਵਾ ਬਸ